ਨਗਰ ਕੌਂਸਲ ਸ਼ਾਮ 84 ਵੱਲੋਂ ਬਿਜਲੀ ਘਰ ਤੋਂ ਲੈ ਕੇ ਡੇਰਾ ਬਾਬਾ ਇੰਦਰ ਦਾਸ ਕਲੋਨੀ ਤੱਕ 2 ਕਰੋੜ 63 ਲੱਖ ਦੀ ਲਾਗਤ ਨਾਲ 5 ਕਿਲੋਮੀਟਰ ਲੰਬੀ ਨਵੀਂ ਪਾਈਪਲਾਈਨ ਪਾਉਣ ਅਤੇ ਇੱਕ ਸਾਫ਼ ਪਾਣੀ ਮੁਹੱਈਆ ਕਰਵਾਉਣ ਲਈ ਇੱਕ ਨਵੇਂ ਟਿਊਬਵੈੱਲ ਲਾਉਣ ਦਾ ਸ਼ਾਮ 84 ਨਗਰ ਕੌਂਸਲ ਪ੍ਰਧਾਨ ਨਿਰਮਲ ਕੁਮਾਰ ਵੱਲੋਂ ਜੇਸੀਬੀ ਮਸ਼ੀਨ ਚਲਾਉਣ ਤੋਂ ਪਹਿਲਾਂ ਨਾਰੀਅਲ ਤੋੜ ਕੇ ਉਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਮੰਡਲ 1 ਦੇ ਐਸਡੀਓ ਦੀਪਕ ਪਤਿਆਲ, ਜੇਈ ਜਸਕਵਲ ਪਟਿਆਲ ਅਤੇ ਨਗਰ ਕੌਂਸਲ ਪ੍ਰਧਾਨ ਨਿਰਮਲ ਕੁਮਾਰ ਨੇ ਦੱਸਿਆ ਕਿ ਸ਼ਾਮ 84 ਸਿਟੀ ਨੂੰ ਨਵੀਂ ਵਾਟਰ ਸਪਲਾਈ ਪਾਈਪਲਾਈਨ ਦੀ ਲੋੜ ਸੀ ਅਤੇ ਪਾਣੀ ਦੀ ਘਾਟ ਪੂਰੀ ਕਰਨ ਲਈ ਇੱਕ ਟਿਊਬਵੈੱਲ ਦੀ ਲੋੜ ਨੂੰ ਪੂਰਾ ਕਰਨ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਡਾਕਟਰ ਰਵਜੋਤ ਸਿੰਘ ਮੰਤਰੀ ਸਥਾਨਕ ਸਰਕਾਰ ਦੇ ਵੱਲੋਂ ਇਹ ਗ੍ਰਾਂਟ ਜਾਰੀ ਕੀਤੀ ਗਈ ਹੈ।
ਇਹ ਦੇਖੋ ਜੀ, ਨਗਰ ਕੌਂਸਲ ਸ਼ਾਮ 84 ਦੇ ਅੰਦਰ ਜਿੱਥੇ ਜਿੱਥੇ ਪਾਣੀ ਪੀਣ ਵਾਲੀ ਲਾਈਨ ਨਹੀਂ ਹੈਗੀ, ਜਿਸ ਏਰੀਆ ਦੇ ਵਿੱਚ ਪਾਣੀ ਨਹੀਂ ਗਿਆ ਆ, ਉਹਦੇ ਵਾਸਤੇ ਅਸੀਂ 2 ਕਰੋੜ 65 ਲੱਖ 48 ਹਜ਼ਾਰ ਰੁਪਏ ਦਾ ਇਹ ਸਾਡਾ ਐਸਟੀਮੇਟ ਦਾ ਟੈਂਡਰ ਲੱਗਾ ਆ ਔਰ ਜਿਹਦੇ ਵਿੱਚ 5 ਕਿਲੋਮੀਟਰ ਨਵੀਂ ਲਾਈਨ ਪਾਵਾਂਗੇ ਸ਼ਹਿਰ ਦੇ ਅੰਦਰ ਪਾਣੀ ਦੀ, ਪੀਣ ਵਾਲੇ ਪਾਣੀ ਦੀ, ਅਤੇ ਇੱਕ ਨਵਾਂ ਟਿਊਬਵੈੱਲ ਲਗਾਵਾਂਗੇ। ਇਹ ਸਤਿਕਾਰਯੋਗ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਅਤੇ ਡਾਕਟਰ ਰਵਜੋਤ ਜੀ, ਸਥਾਨਕ ਸਰਕਾਰ ਪੰਜਾਬ, ਜਿਨ੍ਹਾਂ ਦੀ ਬਦੌਲਤ ਸਾਡੇ ਸ਼ਹਿਰ ਅੰਦਰ ਜਿੱਥੇ ਜਿੱਥੇ ਪਾਣੀ ਦੀ ਕਮੀ ਆ, ਉਹ ਹੁਣ ਕਮੀ ਨਹੀਂ ਰਹੂਗੀ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਇਹ ਲਾਈਨ ਪਾ ਕੇ ਅੱਜ ਸ਼ੁਰੂ ਕਰ ਰਹੇ ਆ ਲਾਈਨ ਪਾਉਣੀ ਤੇ ਜਿੱਥੇ ਜਿੱਥੇ ਪਾਣੀ ਹੈ ਨਹੀਂ, ਉਹ ਅਸੀਂ ਪਾਣੀ ਪਹੁੰਚਾਵਾਂਗੇ। ਮੈਂ ਭਗਵੰਤ ਮਾਨ ਜੀ ਦਾ ਔਰ ਡਾਕਟਰ ਰਵਜੋਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਗਰ ਨਿਵਾਸੀਆਂ ਵੱਲੋਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਸਾਡੇ ਸ਼ਹਿਰ ਵਿੱਚ ਜਿੱਥੇ ਪਾਣੀ ਹੈ ਨਹੀਂ, ਉਹ ਉਸ ਪਾਣੀ ਦੀ ਘਾਟ ਨੂੰ ਪੂਰਾ ਕੀਤਾ। ਮੈਂ ਆਪਣੀ ਪੂਰੀ ਟੀਮ ਜਿਹੜੀ ਮੇਰੇ ਨਾਲ ਖੜ੍ਹੀ ਆ, ਮੇਰੇ ਐਮਸੀ ਸਾਹਿਬਾਨ ਅਤੇ ਜਿੰਨੇ ਵੀ ਮੇਰੇ ਆਮ ਆਦਮੀ ਪਾਰਟੀ ਦੇ ਵਰਕਰ ਔਰ ਸ਼ਹਿਰ ਵਾਸੀ ਆ, ਉਹਨਾਂ ਵੱਲੋਂ ਪੂਰੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜੀ।
ਇਹ ਜਿਹੜਾ ਹੁਣ ਤੱਕ ਕਿੰਨਵਾਂ ਟਿਊਬਵੈੱਲ ਆ ਜਿਹੜਾ ਤੁਸੀਂ ਨਵਾਂ ਲਵਾਇਆ ਆ?
ਦੇਖੋ ਜੀ, ਮੇਰੇ ਪੀਰੀਅਡ ਦੇ ਵਿੱਚ ਸਾਡੇ ਹਲੇ 4.5 ਸਾਲ ਹੋਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਸਾਡਾ ਇਹ ਚੌਥਾ ਟਿਊਬਵੈੱਲ ਹੈ ਵਾਟਰ ਸਪਲਾਈ ਦਾ। ਔਰ ਜਿਸ ਵੀ ਏਰੀਆ ਦੇ ਵਿੱਚ ਪਾਣੀ ਦੀ ਸਾਨੂੰ ਕਮੀ ਮਹਿਸੂਸ ਹੁੰਦੀ ਆ, ਕਿਉਂਕਿ ਸ਼ਹਿਰ ਬਹੁਤ ਉੱਚਾ ਹੈ ਗੱਭਿਓਂ, ਪਾਣੀ ਦੀ ਪ੍ਰੋਬਲਮ ਆ ਜਾਂਦੀ ਆ, ਨਹੀਂ ਚੜ੍ਹਦਾ, ਗਰਮੀਆਂ ਦੇ ਵਿੱਚ ਜਾ ਕੇ ਜ਼ਿਆਦਾ ਪ੍ਰੋਬਲਮ ਆਉਂਦੀ ਆ। ਇਸ ਕਰਕੇ ਅਸੀਂ ਡਾਕਟਰ ਸਾਹਿਬ ਨਾਲ ਬੇਨਤੀ ਕੀਤੀ ਸੀ ਵੀ ਸਾਨੂੰ ਇੱਕ ਵਾਟਰ ਸਪਲਾਈ ਦਾ ਟਿਊਬਵੈੱਲ ਹੋਰ ਦਿਓ ਤਾਂ ਕਿ ਜਿਹੜੀ ਸਾਡੀ ਕਮੀ ਹੈਗੀ ਆ, ਉਹ ਪੂਰੀ ਹੋ ਜਾਏ।
ਇਹ ਜਿਹੜਾ ਤੁਸੀਂ ਲਾਈਨ ਪਾ ਰਹੇ ਆ ਵਾਟਰ ਸਪਲਾਈ ਦੀ, ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਣੀ ਆ?
ਇਹ ਦੇਖੋ ਜੀ, ਆਹ ਬਿਜਲੀ ਘਰ ਦੇ ਜਿੱਥੋਂ ਸ਼ੁਰੂ ਹੁੰਦੀ ਨਾ, ਜਾਲੀ ਲੱਗੀ ਆ, ਇੱਥੇ ਤੱਕ ਸਾਡੀ ਲਾਈਨ ਪੈ ਚੁੱਕੀ ਸੀ। ਇੱਥੋਂ ਲੈ ਕੇ ਅੱਗੇ ਦਾਣਾ ਮੰਡੀ ਹੈਗੀ ਆ, ਅਸੀਂ ਉਹ ਮੰਡੀ ਤੋਂ ਅੱਗੇ ਤੱਕ ਲੈ ਕੇ ਜਾਵਾਂਗੇ। ਜਿੱਥੇ ਤੱਕ ਰਿਹਾਇਸ਼ ਹੈਗੀ ਆ, ਜਿੱਥੇ ਜਿੱਥੇ ਪਾਣੀ ਦੀ ਲਾਈਨ ਹੈ ਨਹੀਂ, ਉਸ ਏਰੀਏ 'ਚ ਰਿਹਾਇਸ਼ ਆ, ਉੱਥੇ ਸਾਰੇ ਇਹ ਵਾਟਰ ਸਪਲਾਈ ਪਾਵਾਂਗੇ। ਫਿਰ ਬਾਦੋਵਾਲ ਰੋਡ ਦੇ ਉੱਤੇ ਜਿੱਧਰ ਇੱਧਰ ਸਾਡੀ ਗੁੱਜਰ ਬਸਤੀ ਰਹਿੰਦੀ ਆ, ਉੱਧਰ ਵੀ ਪਾਣੀ ਨਹੀਂ ਹੈਗਾ, ਉਸ ਸਾਈਡ ਤੇ ਵੀ ਲੈ ਕੇ ਜਾਵਾਂਗੇ। ਜਿਸ ਵੀ ਏਰੀਆ ਵਿੱਚ ਹੈ ਨਹੀਂ ਉਹ, ਟੋਟਲ 5 ਕਿਲੋਮੀਟਰ ਸਾਡੇ ਕੋਲ ਲਾਈਨ ਆ, ਬਹੁਤ ਜ਼ਿਆਦਾ ਲਾਈਨ ਆ।
ਮੇਰੇ ਹਿਸਾਬ ਦੇ ਨਾਲ 5 ਕਿਲੋਮੀਟਰ ਵਿੱਚੋਂ ਬਚ ਜਾਏਗੀ। ਜਿੱਥੇ ਜਿੱਥੇ ਸਾਡੇ ਹੈ ਨਹੀਂ, ਸਾਰੀ ਜਗ੍ਹਾ ਤੇ ਅਸੀਂ ਵਾਟਰ ਸਪਲਾਈ ਪਾਵਾਂਗੇ।
ਇਸ ਤੋਂ ਇਲਾਵਾ ਸ਼ਾਮ 84 ਚ ਹੋਰ ਵੀ ਕੋਈ ਪਲਾਨ ਆ, ਕੋਈ ਕੰਮ ਜਿਹੜੇ ਤੁਸੀਂ ਰਹਿੰਦੇ ਆ ਉਹ ਕਰਵਾਉਣ ਲਈ?
ਪਲਾਨ ਬਹੁਤ ਆ ਜੀ ਸਾਡੇ ਕੋਲ। ਸਾਨੂੰ ਡਾਕਟਰ ਸਾਹਿਬ ਨੇ ਕਾਫੀ ਗ੍ਰਾਂਟ ਦਿੱਤੀ ਆ। ਸ਼ਹਿਰ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਚੱਲਣ ਡਿਆ ਆ, ਲੁੱਕ ਦੇ ਕੰਮ ਲੱਗੇ ਆ। 4 ਤਰੀਕ ਨੂੰ ਟੈਂਡਰ ਓਪਨ ਹੋ ਜਾਣੇ ਆ, ਉਹ ਵੀ ਸਾਰੇ ਸ਼ਹਿਰਾਂ ਦੇ ਲੁੱਕ ਪਾਵਾਂਗੇ। ਕੁਛ ਅਸੀਂ ਸਟਰੀਟ ਲਾਈਟ ਨਵੀਂ ਨਵੇਂ ਡਿਜ਼ਾਈਨ ਦੀ ਲਗਾ ਰਹੇ ਆ, ਉਹਦਾ ਟੈਂਡਰ ਲੱਗ ਗਿਆ, ਸਾਡੇ ਵਰਕ ਆਰਡਰ ਹੋ ਚੁੱਕੇ ਆ ਤੇ ਕੁਛ ਹੀ ਦਿਨਾਂ ਦੇ ਵਿੱਚ ਠੇਕੇਦਾਰ ਆ ਕੇ ਉਹ ਸ਼ਹਿਰ ਦੇ ਅੰਦਰ ਨਵੀਂ ਸਟਰੀਟ ਲਾਈਟ ਵੀ ਲਗਾ ਰਹੇ ਨੇ।
ਠੀਕ ਹੈ ਜੀ, ਧੰਨਵਾਦ, thank you.
Thank you, thank you.